ਦਾਅਵੇ ਕਰਦਾ ਸੀ, ਕਹਿੰਦਾ 1000 ਰੁਪਇਆ ਚੜੇ ਮਹੀਨੇ ਖਾਤੇ ਹੈ।
ਉਹ ਤਾਂ ਬੈਂਕ ਹੀ ਦੱਸ ਦਿੰਦਾ, ਪਰਚੀ ਦੱਸ ਦੂ ਬੈਂਕ ਦੀ ਕਿਹਦੇ ਖਾਤੇ ਚ ਆਇਆ।
ਆਇਆ ਸੀਗਾ, ਠੀਕ ਹੈ। ਉਹ ਉਹਨੇ ਕਿੱਕਲੀ ਗਾਤੀ, ਕਹਿੰਦਾ ਬਾਦਲਾਂ ਦੀ ਸਿਆਸਤ ਦਾ ਕਹਿੰਦਾ ਅੰਤ ਹੈ, ਕਹਿੰਦਾ ਵੀ ਮੈਂ ਹੁਣ ਇਸ ਤੋਂ ਬਾਅਦ ਕਹਿੰਦਾ ਬਾਦਲ ਸਿਆਸਤ 'ਚ ਨਹੀਂ ਆਉਂਦੇ, ਇਹਨਾਂ ਦੀ ਜੜ੍ਹਾਂ 'ਚ ਬਹਿ ਗਿਆ।
ਬਾਦਲ ਵਾਲੇ ਜਿੱਤਣਗੇ ਲਾਜ਼ਮੀ, ਜਿੱਤਣਗੇ ਬਾਦਲ ਵਾਲੇ ਲਾਜ਼ਮੀ।
ਕਹਿੰਦਾ ਬਠਿੰਡੇ ਸੀਟ ਫਸੀ ਹੋਈ।
ਫਸੀ ਹੋਈ ਹੈ, ਕਿੰਨੀ ਫਸੀ ਰਵੇ, ਇਹਨਾਂ ਨੂੰ ਕੋਈ ਪੁੱਛਣਾ ਨਹੀਂ। ਡਬਲੀ ਇਹਨਾਂ ਦੀ ਵਿਹਲੀ ਰਹੂਗੀ, ਬਸ ਗੱਲ।
70-75% ਕੰਮ ਜਿਹੜੇ ਬਾਦਲ ਸਾਹਿਬ ਦੇ ਕਰੇ ਆ, ਜੋ ਆ ਗਲੀਆਂ ਲੈ ਕੇ ਕੁੱਲ ਕੋ ਗਰੀਬ ਦਾ ਇਹਨਾਂ ਨੇ ਆਟਾ ਦਾਲ ਵੀ ਕੱਟਤਾ ਤੇ ਉਹਨਾਂ ਨੇ ਦਿੱਤਾ ਹੀ ਦਿੱਤਾ ਸੀਗਾ। ਕਾਂਗਰਸ ਨੇ ਉਦੋਂ ਆਖਿਆ ਸੀ ਤੁਹਾਨੂੰ ਘਿਓ ਦੇਵਾਂਗੇ, ਉਹਨਾਂ ਨੇ ਕੱਲੀ ਕਣਕ ਤੇ ਕਰਤਾ, ਦਾਲਾਂ ਕੱਟਤੀਆਂ, ਇਹਨੇ ਹੁਣ ਕਣਕ।
ਕਹਿੰਦਾ ਕਿੱਕਲੀਆਂ ਹੀ ਗਾ ਕੇ ਗਿਆ ਉਹ, ਉਹਨੇ ਆਪਦੇ ਜਿਹੜੇ
ਗਾਉਣੀਆਂ ਤਾਂ ਕਿੱਕਲੀਆਂ ਵਾਲਾ ਬੰਦਾ ਉਹੀ ਗਾਊਗਾ, ਹੋਰ ਕੀ ਕਰੂ ਗਾਉਣ ਵਾਲਾ ਬੰਦਾ।
ਤੀਰ ਮਾਰਦਾ ਨਜ਼ਰ ਆਇਆ।
ਹੈ ਜੀ।
ਕਹਿੰਦੇ ਬਾਦਲਾਂ ਦੀ ਕੋਠੀ ਬੰਨੀ ਤੀਰ ਮਾਰ।
ਬਾਦਲਾਂ ਦੀ ਕੋਠੀ ਕਿੰਨੀ ਹਰੇਕ ਹੀ ਮਾਰਦਾ, ਪਤਾ ਨੀ ਕੀ ਗੱਲ ਕਰਦੇ, ਬਾਦਲਾਂ ਦੀ ਗੱਲ ਕਰਦੇ ਆ। ਮੇਰੀ ਗੱਲ ਸੁਣੋ ਤੁਸੀਂ, ਬਾਦਲਾਂ ਨੂੰ ਨਿੰਦੇ ਆ ਤੁਸੀਂ, ਐਂ ਦੱਸੋ ਵੀ ਅਸੀਂ ਫਲਾਨਾ ਕੰਮ ਕੀਤਾ। ਨਿੰਦਣ ਦੀ ਕਿਸੇ ਨੂੰ ਕੀ ਲੋੜ ਆ? ਲੋਕਾਂ ਨੂੰ ਵੀ ਪਤਾ ਲੱਗ ਜੋ, ਲੋਕ ਵੀ ਵੋਟ ਪਾਉਣਗੇ ਵੀ ਚੰਗੇ ਕੰਮ ਕੀਤੇ ਹੋਣਗੇ। ਮੈਂ ਚੰਗਾ ਕੰਮ ਕਰੂ, ਮੈਨੂੰ ਲੋਕ ਵੋਟ ਪਾਉਣਗੇ।
ਸਿਆਸਤ ਦੇ ਵਿੱਚ ਹੈ ਤਾਂ ਉੱਥੇ ਹੀ ਹਰ ਇਸ ਟਾਈਮ ਅਸੀਂ ਲੰਬੀ ਹਲਕੇ ਦੇ ਪਿੰਡ ਮਿੱਡੂਖੇੜਾ ਦੇ ਵਿੱਚ ਹਾਂ, ਜਿੱਥੇ ਕਿ ਇੱਥੋਂ ਦੇ ਬਾਦਲ ਸਾਹਿਬ ਨੂੰ ਨਜ਼ਦੀਕੀ ਕਾਫੀ ਘਰ ਨੇ ਜਿਹੜੇ ਮੰਨੇ ਜਾਂਦੇ ਸੀ, ਤਾਂ ਉੱਥੇ ਅੱਜ ਪਿੰਡ ਤੋਂ ਜਾਣਾਂਗੇ ਪਿੰਡ ਦਾ ਕੀ ਮਾਹੌਲ ਹੈ, ਪਰ ਲੋਕਾਂ ਦਾ ਕੀ ਕਹਿਣਾ ਹੈ ਵੀ ਉਹ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਆ ਤੇ ਕਿੱਥੇ ਦਾ ਕੀ ਰੁਝਾਨ ਹੈ, ਕੀ ਪਿੰਡ ਦਾ ਮਾਹੌਲ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ 1 ਜੂਨ ਨੂੰ ਕਿਹੜੀ ਪਾਰਟੀ ਦੇ ਹੱਕ ਦੇ ਵਿੱਚ ਲੋਕ ਭੁਗਤਦੇ ਆ। ਤਾਂ ਉਹ ਗੱਲ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਲੱਗਦਾ ਪਿੰਡ ਦਾ ਮਾਹੌਲ?
ਪਿੰਡ ਦਾ ਮਾਹੌਲ ਬਹੁਤ ਵਧੀਆ ਜੀ। ਹਾਂਜੀ।
ਕਿਹੜੀ ਪਾਰਟੀ ਹੈ ਜ਼ੋਰ?
ਐਤਕੀ ਅਕਾਲੀ ਦਲ ਦਾ ਜ਼ੋਰ ਹੈ ਜੀ। ਹਾਂਜੀ।
ਇਹ ਲੱਗਦਾ ਹੈ ਵੀ ਦਬਦਬਾ ਹੈਗਾ ਪਹਿਲਾਂ ਵਾਲਾ, ਵੀ 2 ਸਾਲਾਂ 'ਚ ਕੋਈ ਬਦਲਾਅ ਆਇਆ ਹੋ?
ਹਾਂਜੀ ਹਾਂਜੀ, ਫੁੱਲ ਹੈ ਜੀ।
ਬਦਲਾਅ ਆਇਆ 2 ਸਾਲਾਂ 'ਚ?
ਹਾਂਜੀ।
ਬਦਲਾਅ ਆਇਆ।
ਬਸ ਲੋਕਾਂ ਨੂੰ ਰੁਜ਼ਗਾਰ ਚੰਗਾ ਮਿਲ ਰਿਹਾ ਜੀ। ਹਾਂਜੀ, ਬਾਕੀ ਲਾਈਟ ਦੀ ਫੈਸਿਲਿਟੀਆਂ ਸਾਰੀਆਂ ਚੰਗੀਆਂ ਜੀ। ਹਾਂਜੀ, ਬਹੁਤ।
ਭਗਵੰਤ ਮਾਨ ਨੇ ਲਾਈਟ ਦਿੱਤੀ?
ਨਾ ਨਾ ਜੀ ਨਾ, ਬਾਕੀ ਠੀਕ ਹੈ ਜੀ ਬਸ।
ਬਾਪੂ, ਕਿਹੜੀ ਪਾਰਟੀ ਦਾ ਰੁਝਾਨ ਲੱਗਦਾ ਹੈ?
ਇੱਥੇ ਭੁੱਖੇ ਮਰਨ ਵਾਲਾ ਚੱਲਦਾ, ਹੋਰ ਕਾਹਦੇ ਪ੍ਰਧਾਨ ਹੈ? ਜਿਹੜੇ ਆ ਜਵਾਨ ਕੰਮ ਕਰਦੇ, ਰੋਟੀ ਖਾਈ ਜਾਂਦੇ ਰੱਜ ਕੇ, ਸਾਡੇ ਵਰਗੇ ਫਿਰਦੇ ਆ ਵਿਹਲੇ ਹੈਂ।
ਪਾਰਟੀ ਕਿਹੜੀ ਚੰਗੀ ਲੱਗਦੀ?
ਪਾਰਟੀਆਂ ਦਾ ਜਿਹੜਾ ਕੋਈ ਇੱਥੋਂ ਦਾ ਮੰਤਰੀ ਬਣ ਜੂ, ਉਹੀ ਚੰਗਾ ਹੈ।
ਮੰਤਰੀ ਤਾਂ ਖੁੱਡੀਆਂ ਵੀ ਹੈ।
ਖੁੱਡੀਆਂ ਹੈਗਾ ਤਾਂ ਉਹਨਾਂ ਦਾ ਕੰਮ ਕਰਨ ਨਹੀਂ ਦਿੰਦੇ ਧਰਨੇ ਵਾਲੇ।
ਹੈਂ?
ਧਰਨੇ ਵਾਲੇ ਨਹੀਂ ਕਰਨ ਦਿੰਦੇ ਇਕੱਲੇ, ਉਹ ਹੀ ਲੈ ਕੇ ਬੈਠੇ ਖੜੇ।
ਉਹ ਕਹਿੰਦਾ ਵੀ ਮੈਂ 2 ਸਾਲਾਂ 'ਚ ਬਦਲਾਵ ਦੀ ਗੱਲ ਹੋਈ ਸੀ, ਬਦਲਾਵ ਆਇਆ ਕੋਈ?
ਤਾਂ ਹੈਗਾ।
ਕਾਹਦਾ ਬਦਲਾਵ?
ਅਫਸਰ ਜਾ ਕੇ ਗੱਲ ਸੁਣਦਾ ਹੈ। ਆਹ ਮਾੜੇ ਬੰਦੇ ਦੀ ਤਾਂ ਗੱਲ ਸੁਣਦਾ ਹੀ ਨਹੀਂ ਕੋਈ ਵੀ, ਤਗੜੇ ਦੀ ਸੁਣਦਾ ਹੈ। ਆਹੀ ਹੈ।
ਆਹੀ ਬਦਲਾਵ ਹੈ।
ਹੈ।
ਆਹੀ ਬਦਲਾਵ ਹੈ। ਕਹਿੰਦੇ ਤਕੜੇ ਬੰਦੇ ਦੀ ਗੱਲ ਸੁਣਦੇ ਆ ਤਾਂ ਮਾੜੇ ਬੰਦੇ ਦੀ ਗੱਲ ਹੀ ਨਹੀਂ ਸੁਣਦੇ। ਬਾਈ, ਕਿਹੜੀ ਪਾਰਟੀ ਦਾ ਰੁਝਾਨ ਲੱਗਦਾ?
ਆਵਾ ਮੈਨੂੰ ਤਾਂ ਕਾਸੇ ਦਾ ਨਹੀਂ ਲੱਗਦਾ। ਜਿਹੜਾ ਬਣ ਜਾਂਦਾ ਕੋਈ ਨਹੀਂ, ਗਰੀਬ ਦਾ ਕੋਈ ਨਹੀਂ ਬਣਦਾ, ਸਮਝੇ? ਜਿਹਦਾ ਕੋਈ ਡੰਡਾ ਬਸ ਉਹਦਾ ਹੋਈ ਜਾਂਦੇ ਕੰਮ, ਗਰੀਬ ਦਾ ਕੋਈ ਕੰਮ ਨਹੀਂ ਨਹੀਂ ਆਪਣੇ।
ਇੱਥੇ ਬਾਦਲਾਂ ਦਾ ਦਬਦਬਾ ਰਿਹਾ ਹੈ ਪਿਛਲੇ ਟਾਈਮ ਦੇ ਵਿੱਚ, ਕੋਈ 2 ਸਾਲਾਂ 'ਚ ਬਦਲਾਵ ਹੋਇਆ ਪਿੰਡ 'ਚ?
ਉਹਦਾ ਆਪ ਸਾਨੂੰ ਨਹੀਂ ਪਤਾ।
ਨਾ ਕੋਈ ਦਿਸਿਆ ਬਦਲਾਅ ਸਾਨੂੰ।
ਤੇ ਭਗਵੰਤ ਮਾਨ ਕਿੱਕਲੀਆਂ ਸੁਣਾਉਂਦੇ ਨਜ਼ਰ ਆਏ ਪਰਸੋਂ ਲੰਬੀ ਦੇ ਵਿੱਚ, ਕੀ ਉਹ ਕਿੱਕਲੀਆਂ ਸਹੀ ਹੈ?
ਕੁਛ ਨਹੀਂ ਕਹਿ ਸਕਦੇ, ਸਾਨੂੰ ਤਾਂ ਸਾਡੇ ਪਿੰਡ ਦਾ ਪਤਾ। ਠੀਕ ਹੈ ਜੀ, ਅਸੀਂ ਨਹੀਂ ਕੁਛ ਕਹਿ ਸਕਦੇ।
ਅਸੀਂ ਕੁਛ ਨਹੀਂ ਕਹਿ ਸਕਦੇ। ਬਾਪੂ, ਕੀ ਹਾਲ ਚਾਲ ਹੈ?
ਠੀਕ ਹੈ ਜੀ।
ਬਾਪੂ, ਕੀ ਲੱਗਦਾ ਹੈ ਵੋਟਾਂ ਦਾ ਰੁਝਾਨ?
ਹਾਂ ਜੀ।
ਕੀ ਲੱਗਦਾ ਵੋਟਾਂ?
ਦੇਖੋ ਜੀ, ਹੁਣ ਵੋਟਾਂ ਦਾ ਤਾਂ ਕੀ ਪਤਾ ਲੱਗਦਾ ਜੀ।
ਕਿਹੜੀ ਪਾਰਟੀ ਦਾ ਰੁਝਾਨ ਲੱਗਦਾ?
ਦੇਖੋ ਜੀ, ਹੁਣ ਪਾਰਟੀ ਦਾ ਤਾਂ ਕੀ ਪਤਾ ਲੱਗਦਾ ਜੀ, ਦੱਸਦੇ ਆ ਕਿ ਇਹਨਾਂ ਦਾ ਜ਼ੋਰ ਜ਼ਿਆਦੇ ਹੈ, ਅਕਾਲੀਆਂ ਦਾ ਜਾਂਦੇ। ਹਾਂ।
ਕਹਿੰਦੇ ਅਕਾਲੀਆਂ ਨੇ ਕਰ ਰੱਖਿਆ ਹੈ ਕੰਮ।
ਹਾਂ ਜੀ।
ਇੱਥੇ ਕੰਮ ਕੀਤੇ ਅਕਾਲੀਆਂ ਨੇ?
ਵਾਧੂ। ਪਿਛਲੀ ਸਰਕਾਰ 'ਚ ਬਹੁਤ ਚੱਕੇ ਪੱਟੇ ਇਹਨਾਂ ਨੇ, ਬਹੁਤ। ਆ ਸੜਕਾਂ ਛੁੜਕਾਂ, ਗਲੀਆਂ ਨਾਲੀਆਂ ਸਭ ਉਹਨਾਂ ਬਾਦਲ ਸਰਕਾਰ ਨੇ ਬਣਾਈਆਂ ਨੇ।
ਕੋਹੜ ਕੱਢਤਾ?
ਹਾਂਜੀ, ਕੋਹੜ ਕੱਢਤਾ ਸਾਰਾ।
2 ਸਾਲਾਂ 'ਚ ਬਦਲਾਅ ਆਇਆ?
ਕੁਛ ਨਹੀਂ ਹੋਇਆ ਬਾਈ, ਕੁਛ ਨਹੀਂ ਹੋਇਆ ਬਿਲਕੁਲ ਹੀ। ਜਮੈਨ ਵੋਟਾਂ ਲੈ ਲੈ ਕੇ ਤੇ ਆਪਦੇ ਘਰੇ ਬਹਿ ਗਏ। ਸਿੱਧੀ ਜਿਹੀ ਗੱਲ ਹੈ, ਮੈਂ ਤੁਹਾਨੂੰ ਦੱਸਦਾ।
ਸਾਡੀਆਂ ਆਂਦਾ ਇੱਥੇ?
ਕੋਈ ਕੁੜੀਆਂ ਆਵੇ, ਕੋਈ ਆਵੇ ਬਣਦੀ, ਕਿਸੇ ਨੇ ਕੁਛ ਨਹੀਂ ਕਰਿਆ ਕਿਸੇ ਦਾ, ਨਾ ਕੋਈ ਇੱਥੇ ਮੈਂਬਰ ਕਰਨਾ ਕੁਛ।
ਕੱਢ ਤੇ ਅਕਾਲੀ।
ਅਕਾਲੀਆਂ ਨੇ ਕਰਿਆ ਤੇ ਅਕਾਲੀਆਂ ਦੇ ਝੰਡੇ ਬਹੁਤ ਝੂਲਦੇ ਆ ਬਈ, ਤੇ ਅਕਾਲੀ ਹੀ ਜਿੱਤਣਗੇ। ਹਾਂਜੀ।
ਕੀ ਗੱਲ ਹੈ?
ਪੱਕੀ। ਮਿੱਡੂ ਖੇੜੇ ਦਾ ਵੋਟ ਅਕਾਲੀਆਂ ਦੀ ਨਿਕਲੂ ਵੱਧ, ਹੋਰ ਪਤਾ ਨਹੀਂ ਕਿਹੜੇ ਪਿੰਡਾਂ 'ਚ ਕੀ ਕੁਛ ਹੋਊਗਾ।
ਸਕਦੇ ਗੇ। ਹੋਰ ਏਰੀਏ ਤਾਂ ਕਹਿ ਨਹੀਂ ਸਕਦੇ, ਇੱਥੋਂ ਜ਼ਿਆਦਾ ਨਿਕਲੂਗੀ ਅਕਾਲੀਆਂ ਦੀ ਵੋਟ।
ਇਹ ਕਹਿੰਦੇ ਸੀ ਕਿ ਪਰਸੋਂ ਭਗਵੰਤ ਮਾਨ ਆਇਆ ਸੀ ਲੰਬੀ।
ਨਹੀਂ ਵੀਰੇ।
ਆਓ ਲੋਕਾਂ ਨਾਲ ਹੋਰ ਗੱਲਬਾਤ ਕਰਦੇ ਹਾਂ ਤਾਂ ਕਿਸ ਤਰ੍ਹਾਂ ਲੋਕਾਂ ਦਾ ਰੁਝਾਨ ਹੈ।
ਠੀਕ ਹੈ ਜੀ। ਮਿੱਡੂ ਖੇੜੇ 'ਚ ਕਿਤੇ ਪਾਣੀ ਖੜਾ ਵਿਖਾ ਦਿਓ ਤੁਸੀਂ ਇੱਕ ਬਾਲਟੀ, 1000 ਰੁਪਇਆ ਇਨਾਮ ਦਿਊਂਗਾ। ਆਹ ਬਾਦਲ ਸਾਹਿਬ ਦੇ ਕੰਮ ਕਰਿਆ ਸਾਰੇ, ਠੀਕ ਹੈ ਨਾ ਜੀ।
ਕੀ ਲੱਗਦਾ ਹੈ, 2 ਸਾਲਾਂ 'ਚ ਬਦਲਾਵ ਆਇਆ?
ਸਾਡਾ ਤਾਂ ਕੁਛ ਕੀਤਾ ਨਹੀਂ ਬਸ। ਹਾਂ, ਆ ਗਰੀਬ ਤਾਂ ਰੋਂਦੇ ਆ, ਕਣਕ ਨਹੀਂ ਵਿਚਾਰੇ ਹੈਂ, ਜੱਟਾਂ ਦਾ ਤਾਂ ਕਰਨਾ ਹੀ ਕੀ ਸੀ।
ਕਿਹੜੀ ਪਾਰਟੀ ਦਾ ਜ਼ੋਰ ਲੱਗਦਾ?
ਅਸੀਂ ਤਾਂ ਅਕਾਲੀ ਦਲ ਦੇ ਬੰਦੇ ਤੇ ਅਕਾਲੀ ਦਲ ਦੇ ਪਾਉਣੇ ਆ, ਠੀਕ ਹੈ ਨਾ ਜੀ। ਸਾਡੇ ਤਾਂ ਮੇਰੇ ਹਿਸਾਬ ਨਾਲ 70% ਅਕਾਲੀ ਦਲ ਦੇ ਬੰਦੇ ਆ। ਹਾਂਜੀ।
ਇਹ ਪਰਸੋਂ ਬਾਦਲ ਪਿੰਡ ਦੇ ਲੰਬੀ ਦੇ ਵਿੱਚ ਭਗਵੰਤ
ਕਿਸੇ ਤੇ ਨਿਸ਼ਾਨਾ ਲਾਉਣ ਦਾ ਕੀ ਫਾਇਦਾ ਹੈਂ?
ਕੀ ਲੱਗਦਾ ਹੈ, ਪੰਜਾਬ ਦੇ ਮੁੱਖ ਮੰਤਰੀ ਵਾਸਤੇ ਚੰਗੀ ਗੱਲ?
ਮੇਰੀ ਗੱਲ ਸੁਣੋ, ਕਿਸੇ ਨੂੰ ਨਿੰਦਣਾ ਕਿਸੇ ਵਾਸਤੇ ਨਹੀਂ ਚੰਗੀ ਗੱਲ ਹੁੰਦੀ। ਜੇ ਆਪਾਂ ਕਿਸੇ ਨੂੰ ਨਿੰਦਾਂਗੇ, ਕੋਈ ਚੰਗੀ ਗੱਲ ਹੈ? ਕੰਮ ਕਰੋ, ਕੰਮ ਕਰਕੇ ਵਿਖਾਓ, ਅਗਲੇ ਨੂੰ ਪਤਾ ਲੱਗ ਜੂਗਾ।
ਕਰਕੇ ਵਿਖਾਓ, ਅਗਲੇ ਨੂੰ ਪਤਾ ਲੱਗ ਜੂ। ਆਓ ਪਿੰਡ ਦੇ ਵਿੱਚ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਹੈ ਉਹਨਾਂ ਦਾ। ਬਾਪੂ ਜੀ, ਕਿਹੜੀ ਪਾਰਟੀ ਦਾ ਰੁਝਾਨ ਲੱਗਦਾ ਮਿੱਡੂ ਖੇੜੇ ਦੀ ਕਹਾਣੀ ਦੇ ਵਿੱਚ?
ਇੱਥੇ ਸਿਮਰਨ ਬਾਦਲਾਂ ਵਾਲਿਆਂ ਦਾ ਸਾਰਾ ਇੱਥੇ। ਹਾਂ ਸਾਰਾ।
ਕੀ ਕੰਮ ਕੀਤੇ ਆ ਬਾਦਲ?
ਬਾਦਲ ਨੇ ਸਾਰੇ ਕੁੱਲ ਜਿਹੜੇ ਕੰਮ ਹੈ, ਪਹਿਲਾਂ ਸਾਰੇ ਬਾਦਲ ਨੇ ਕਰੇ ਆ, ਮੰਡੀ ਦੇ ਹੈ ਤੇ ਜੇ ਕਿਸਾਨਾਂ ਵਾਸਤੇ ਸਾਰਾ ਪਹਿਲਾਂ ਜਿਹੜਾ ਗੱਡਾ ਹੈ, ਟਰੈਕਟਰ ਤੋਂ ਗੱਡਾ ਆ ਕੇ ਆ ਕੱਸੀਆਂ ਵਾਲਾ, ਬਿਜਲੀ ਦਿੱਤੀ, ਜੋ ਮੰਡੀਆਂ ਬਣਾਈਆਂ ਸਭ ਬਾਦਲ ਸਾਹਿਬ ਦੀਆਂ ਬਣੀਆਂ ਹੋਈਆਂ। ਇਹਨਾਂ ਸਰਕਾਰਾਂ ਨੇ ਤਾਂ ਕਦੇ ਕੋਈ ਕੁਛ ਕਰਿਆ ਹੀ ਨਹੀਂ ਗਾ। ਗਰੀਬਾਂ ਦੇ ਰਾਸ਼ਨ ਕਾਰਡ ਤੇ ਪੈਨਸ਼ਨਾਂ ਕੱਟਤੀਆਂ, ਕੋਈ ਸਹੂਲਤਾਂ ਨਹੀਂ ਗਰੀਬਾਂ ਵਾਸਤੇ ਵੀ, ਕੋਈ ਜ਼ਿਮੀਂਦਾਰ ਵਾਸਤੇ।
ਪਰਸੋਂ ਨਾ ਭਗਵੰਤ ਮਾਨ ਆਇਆ ਸੀ ਬਾਦਲ।
ਹਾਂਜੀ।
ਤੇ ਉਹ ਕਿੱਕਲੀਆਂ ਹੀ ਗਾਉਂਦਾ ਰਿਹਾ ਉੱਥੇ।
ਉਹ ਕਿੱਕਲੀਆਂ, ਉਹਦੀਆਂ ਕਿੱਕਲੀਆਂ ਗਾਣ ਨੂੰ ਮੈਨੂੰ ਦੱਸ ਉਹਦਾ ਕੀ ਹੈ ਹੁਣ, ਉਹ ਤਾਂ ਪੀ ਲੈਂਦਾ, ਕਿੱਕਲੀਆਂ ਗਾਈ ਜਾਂਦਾ ਐਵੇਂ ਬਿਨਾਂ। ਅੱਗੇ ਮੈਂ ਇਹਨੂੰ ਗੱਲ ਕਰਕੇ ਤੇ ਮੈਂ ਇਹਨਾਂ ਗੱਲਾਂ ਦਾ ਕੋਈ ਫਾਇਦਾ? ਵੋਟ ਮੰਗੋ ਤੁਸੀਂ ਕਿਸੇ ਢੰਗ ਨਾਲ, ਕੋਈ ਕੰਮ ਵਿਖਾਓ ਆਦੇ ਆ ਕਰੇ ਕੋਈ ਉਹਨਾਂ 'ਚ। ਉਹ ਅੱਗੇ ਉਹਨੇ ਸਰਕਾਰ ਬਣ ਗਈ ਸੀ, ਲੋਕਾਂ ਨੂੰ ਇਹ ਆਓ ਆਓ ਨਵੀਂ ਆਪ ਆ ਕੇ ਪਤਾ ਨਹੀਂ ਕੀ ਕਰੂਗੀ, ਕੋਈ ਤੁਹਾਡੇ ਨਾਲ ਗੁੱਸੇ, ਕੋਈ ਮੇਰੇ ਨਾਲ ਗੁੱਸੇ ਸੀ, ਉਹਨਾਂ ਨੇ ਪਾਤੀਆਂ ਉਹਨੂੰ ਐ ਕਿੱਕਲੀਆਂ ਨਾਲ ਹੀ ਪੈ, ਐਤਕੀ ਵੋਟ ਨਹੀਂ ਪੈਂਦੀ ਉਹਨੂੰ। ਇਹਦੀ ਜੋ ਤੁਹਾਨੂੰ
ਕਹਿੰਦਾ ਬਾਦਲਾਂ ਦੇ ਪਿੰਡੇ ਤੋਂ ਮੱਖੀ ਨਹੀਂ ਉੱਡਦੀ।
ਇਹ ਤਾਂ ਜੀ, ਇਹ ਤਾਂ 4 ਤਰੀਕ ਤੁਹਾਨੂੰ ਦੱਸ ਦੂਗੀ ਕਿਹਦੇ ਨੂੰ, ਕੀ ਪਤਾ ਤੇਰੇ ਮੱਖੀ ਨਾਲ ਹੈ ਰਵੇ ਹੈ।
ਉਹ
ਇਹ ਉਹਨੂੰ ਪਤਾ ਨਹੀਂ ਕਿ ਮੇਰੀ ਕਾਤ ਨਾਲ ਉਹਨਾਂ ਹੀ ਬੰਦੇ ਨੂੰ
ਕਹਿੰਦਾ ਸੀਟ ਫਸ ਗਈ ਬਠਿੰਡੇ।
ਨਹੀਂ ਫਸੀ ਬੀਬਾ ਜੀ, ਬਹੁਤ ਵੋਟ ਤੇ ਜਿੱਤੂਗੀ। ਆ ਲੰਮੀ ਲੰਮੀ ਚ ਤੇ ਵੇਖ ਲਾ, 25-30 ਹਜ਼ਾਰ ਲੀਡ ਅੱਗੇ ਜਾ ਰਹੀ ਹੈ।
25,000 ਵੋਟ ਅੱਗੇ ਜਾ ਰਹੀ ਹੈ। ਬਾਪੂ, ਕੀ ਲੱਗਦਾ ਹੈ ਪਿੰਡ ਦਾ ਮਾਹੌਲ ਜਾਂ ਕੀ ਹੈ?
ਬਹੁਤ ਚੰਗਾ ਜੀ, ਬਹੁਤ ਚੰਗਾ। ਸਾਡੇ ਕਿਸੇ ਪਾਰਟੀ ਨੇ ਕੁਛ ਨਹੀਂ ਕਰਿਆ ਬਿਨਾਂ ਬਾਦਲ ਸਾਹਿਬ ਤੋਂ। ਆ ਕਰੋੜਾਂ ਅਰਬਾਂ ਪਤੀ ਆ ਜਿਹੜਾ ਗਲੀਆਂ ਚ ਲਾਤਾ, ਕਿਹਨੇ ਲਾਇਆ?
ਇੱਥੇ ਆ ਸੀਵਰ ਹੈ, ਉਸੇ ਦਾ ਪਾਇਆ ਨਹੀਂ ਹੈ, ਉਹ ਪਿੰਡਾਂ 'ਚ ਕਦੇ ਪਏ ਆ?
ਇੱਕ ਸਾਨੂੰ ਨਾ ਪਿੱਛੇ ਉਹਨੇ ਪਿੰਡ ਦਾ ਬੰਦਾ ਹੀ ਸੀ ਕੋਈ, ਮੈਨੂੰ ਮਿਲਿਆ, ਮੈਨੂੰ ਕਹਿੰਦਾ ਨਾ 1000 ਰੁਪਇਆ ਇਨਾਮ ਦੇਊ, ਕਿਤੇ ਬਾਲਟੀ ਖੜੀ ਪਾਣੀ ਦੀ ਦਿਖਾ ਦੇ। ਸੱਚੀ ਹੈ ਗੱਲ?
ਹਾਂਜੀ, ਸਾਰੇ ਪਹਿਲੇ ਤੁਸੀਂ ਆਪ ਹੀ ਦੇਖ ਲਓ, ਗਲੀ 'ਚ ਫਿਰਦੇ।
ਮੀਂਹ ਪੈ ਜਾਣਾ 10 ਮਿੰਟਾਂ ਬਾਅਦ ਤੁਹਾਨੂੰ ਇੱਥੇ ਪਾਣੀ ਨਾ ਮਿਲੂਗਾ।
ਅੱਛਾ।
ਹਾਂ।
ਇਹ ਤਾਂ ਕਹਿੰਦੇ ਉਹਨਾਂ ਨੇ ਚਾਰ ਚਾਰ ਇਹ ਜਿਹੜੀਆਂ ਪੁਰਾਣੀਆਂ ਨਵੀਆਂ ਸਰਕਾਰ ਵਾਲੇ ਐ, ਇਹ ਤਾਂ ਉਹ ਕਹਿੰਦੇ ਲੋਕ ਸਭਾ ਤੇ ਜਦੋਂ ਜਨ ਸਭਾ ਕਰਦੇ ਆ, ਕਹਿੰਦੇ ਇਹਨਾਂ ਨੇ ਤਾਂ ਕੁਛ ਨਹੀਂ ਕੀਤਾ, ਕਹਿੰਦੇ 4-4 ਇੰਚ ਦੀਆਂ ਪਾਈਪਾਂ ਪਾਤੀਆਂ, ਬਾਕੀ ਆਪਦੇ ਘਰਾਂ ਦੇ ਵਿੱਚ ਮਾਲ ਹੜਪ ਗਏ।
ਨਹੀਂ, ਕੋਈ ਕੁਛ ਨਹੀਂ ਆਵੇ, ਕੋਈ ਬੈਠੇ ਆ, ਕਿਸੇ ਕਿਸੇ ਗਰੀਬ ਨੇ ਕਿਸੇ ਨੇ ਮਾਰੇ ਨੇ, ਸਾਰਾ ਉਹਨਾਂ ਦੇ ਹੱਥੀਂ ਮਾਲ ਲੱਗਿਆ, ਸਾਰਾ ਪਿਓਰ ਲੱਗਿਆ। ਇੱਕ ਇੱਕ ਇੱਟ ਵੀ ਨਹੀਂ। ਉਦੋਂ ਬਾਅਦ ਹੁਣ 7 ਸਾਲ ਹੋ ਗਏ ਸਰਕਾਰ ਗਈ ਕਿ ਕੋਈ ਦੱਸ ਦਿਓ ਕਿਸੇ ਇੱਕ ਇੱਟ ਵੀ ਲੱਗੀ ਆ ਇੱਥੇ, ਸਾਡੇ ਸਰਪੰਚ ਤੋਂ ਪੁੱਛ ਲਓ, ਇੱਟ ਲੱਗੀ ਨਾ ਕੋਈ ਗ੍ਰਾਂਟ ਆਈ ਹੈ। ਜੇ ਗ੍ਰਾਂਟ ਆ ਉਹ ਬਾਦਲ ਸਾਹਿਬ ਦੀਆਂ ਆਈਆਂ ਜਿਹੜੀਆਂ ਲੱਗੀਆਂ, ਹਜੇ ਵੀ ਵਿੱਚ ਵਾਟਰ ਵਾਸ ਦੀ ਗ੍ਰਾਂਟ ਉਹਦੀ ਹਜੇ ਪਈ ਹੈ, ਨਹੀਂ ਲੱਗੀ।
ਖੁੱਡੀਆਂ ਧੰਨ ਧੰਨਵਾਦ ਕਰਨ ਆਇਆ ਸੀ ਕਿ ਨਹੀਂ ਆਇਆ?
ਨਹੀਂ ਆਇਆ ਕਦੇ।
ਪਿੰਡ ਹੀ ਨਹੀਂ ਆਇਆ?
ਕਦੇ ਵੀ ਨਹੀਂ ਆਉਂਦਾ, ਉਹ ਵੀ ਨਹੀਂ ਆਉਂਦਾ।
ਉਹਨੂੰ ਪਤਾ ਹੈ ਬਾਦਲਾਂ ਦਾ ਪਿੰਡ ਹੈ।
ਬਾਦਲਾਂ ਪਿੰਡ ਕਿ ਪਹਿਲਾਂ ਆਉਂਦਾ ਰਿਹਾ, ਕਿਸੇ ਨੂੰ ਮਿਲਦਾ ਹੀ ਨਹੀਂ ਉਹ। ਉਹ ਬਾਦਲਾਂ ਦਾ ਕੁੱਲ ਪਰਿਵਾਰ ਦੇ ਆ ਕੇ ਜਾਂਦੇ ਸੀ, ਦੁੱਖ ਦੇ ਸੁੱਖ ਦੇ ਵੀ ਆਉਂਦੇ ਸੀਗੇ, ਹਰ ਇੱਕ ਦੇ ਘਰੇ ਆ ਕੇ ਜਾਂਦੇ ਸੀ। ਉਹਨਾਂ ਦਾ ਉਹੀ ਲੋਕਾਂ ਨੂੰ ਉਹਦਾ ਧੰਨਵਾਦੀ ਦੌਰਾ ਵੀ ਬਾਦਲ ਸਾਹਿਬ ਨਾਲੇ ਉਦੋਂ ਮਾਰ ਸੀ, ਤਾਂ ਵੀ ਕਰਕੇ ਗਏ ਸਾਰੇ ਪਿੱਛੋਂ ਵੀ, ਇਹ ਤਾਂ ਜਿੱਤੇ ਪਿੱਛੋਂ ਵੀ ਨਹੀਂ ਆਏ। ਉਹਨਾਂ ਦਾ ਆ ਜੱਦੀ ਪਿੰਡ ਆ, ਉਹਨਾਂ ਦੇ ਘਰ ਸਮਝਿਆ ਇਹਨਾਂ ਨੂੰ, ਦੁੱਖ ਦੇ ਸੁੱਖ ਦੇ ਹਰੇਕ ਦੇ, ਉਹਦਾ ਗਰੀਬ ਹੋਇਆ ਅਮੀਰ ਹੋਇਆ ਆ ਕੇ ਜਾਂਦੇ ਆ। ਇਹਨਾਂ ਨੇ ਕਿਸੇ ਦੇ ਸਾਰ ਨਹੀਂ ਲਈ, ਇਹਨਾਂ ਨੇ ਤਾਂ ਆਪਦੇ ਬੰਦਿਆਂ ਨੂੰ ਨਹੀਂ ਪੁੱਛਦੇ।
ਆਪਦੇ ਬੰਦਿਆਂ ਨੂੰ ਨੀ ਪੁੱਛਦੇ। ਤਾਂ ਉਹ ਪਿੰਡ ਦੇ ਵਿੱਚ ਹੋਰ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਪਿੰਡ ਦੇ ਬਜ਼ੁਰਗਾਂ ਨਾਲ ਗੱਲ ਕਰਦੇ ਹਾਂ, ਕਿਸ ਤਰ੍ਹਾਂ ਦਾ ਪਿੰਡ ਦੇ ਵਿੱਚ ਰੁਝਾਨ ਹੈ ਤੇ ਕੀ ਉਹਨਾਂ ਦਾ ਕਹਿਣਾ ਹੈ ਲੋਕ ਸਭਾ ਚੋਣਾਂ ਨੂੰ ਲੈ ਕੇ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ।
ਉਹ ਕੀ ਲੱਗਦਾ, ਵੋਟਾਂ ਆ ਗਈਆਂ ਤੇ ਖੇਤਾਂ ਖੂਤਾਂ 'ਚ ਪਾਣੀ ਲੱਗਦਾ?
ਹਾਂ, ਪਾਣੀ ਤਾਂ ਵਗਦਾ ਹੀ ਹੈ ਬਈ। ਟਿਊਬਵੈੱਲ ਚੱਲੀ ਜਾਂਦੇ, ਲਾਈਟ ਚੱਲੀ ਜਾਂਦੀ ਹੈ, ਵੋਟਾਂ ਨਾਲ ਲੱਗੀ ਜਾਂਦੇ।
ਕੀ ਲੱਗਦਾ ਵੋਟਾਂ 'ਚ ਜ਼ੋਰ ਕਿਹਦਾ ਜ਼ਿਆਦਾ?
ਵੇਖੋ ਹੁਣ ਕਿਹਦਾ ਜੋ ਰਿਪੋਰਟਾਂ ਪਈਆਂ ਤਾਂ ਪਤਾ ਲੱਗੂ ਹੁਣ, ਮੈਨੂੰ ਤਾਂ ਖੇਤ ਵਾਲੇ ਨੂੰ ਕੀ ਪਤਾ, ਪਿੰਡ ਵਾਲਿਆਂ ਨੂੰ ਪਤਾ ਹੋਊਗਾ।
ਮਾਹੌਲ ਹੈ ਨਹੀਂ ਪਿੰਡ 'ਚ ਕੋਈ? ਮਾਹੌਲ ਤਾਂ ਹੁੰਦਾ ਹੀ।
ਮੈਂ ਤਾਂ ਤੜਕੇ ਜਾ ਵੜਨਾ ਤੇ ਹੱਥ ਨਹੀਂ ਆਉਣਾ, ਮੈਨੂੰ ਹੁਣ ਕੀ ਪਤਾ। ਮੈਂ ਤਾਂ ਸੁੱਤੇ ਪਿਆ ਤੋਂ ਉੱਠ ਜਾਣਾ, ਸੁੱਤੇ ਪਿਆ ਤੋਂ ਆਉਣਾ ਲੋਕਾਂ ਦੇ, ਮੈਨੂੰ ਤਾਂ ਹੁਣ ਕੀ ਪਤਾ।
ਬਾਪੂ, ਕਿਹੜੀ ਪਾਰਟੀ ਦਾ ਜ਼ੋਰ ਲੱਗਦਾ ਪਿੰਡ?
ਕੋਈ ਪਤਾ ਨਹੀਂ ਬਈ ਅਜੇ, ਕੋਈ ਪਤਾ ਨਹੀਂ ਐਵੇਂ ਤੈਨੂੰ ਆ ਹਮ ਤੋਂ ਬਾਹਰ ਆਪਾਂ ਕਿਹੜਾ, ਅਸੀਂ ਤਾਂ ਉਹਦੀ ਵਾਲੀ ਗੱਲ ਹੈ ਵੀ ਮੈਂ ਤਾਂ ਹੁਣ ਇੱਥੇ ਬਿੰਦ ਝੱਟ ਆਇਆ, ਨਹੀਂ ਤਾਂ ਮੈਂ ਤਾਂ ਅੰਦਰੋਂ ਨਹੀਂ ਆਉਂਦਾ। ਨਾ ਆਪਾਂ ਕਿਸੇ ਦੀ ਕਰੀਏ ਨਾ ਕਰਾਈਏ।
ਨਾ ਕਿਸੇ ਦੀ ਕਰੀਏ ਨਾ ਕਰਾਈਏ। ਬਾਪੂ, ਕਿਹੜੀ ਪਾਰਟੀ ਦਾ ਜ਼ੋਰ ਲੱਗਦਾ ਹੈ?
ਬਈ ਕੋਈ ਪਤਾ ਨਹੀਂ ਲੱਗਦਾ। ਤੇ ਸਰਪੰਚ ਇੱਕ ਤਾਂ ਆਇਆ ਨਹੀਂ, ਚਾਰ ਆਏ ਆ ਤੇ ਚਾਰਾਂ ਤੋਂ ਕਿਸੇ ਦਾ ਮੈਨੂੰ ਤਾਂ ਨਹੀਂ ਕੋਈ ਪਤਾ ਲੱਗਦਾ।
ਪਹਿਲਾਂ ਇੱਥੇ ਬਾਦਲ ਵਾਲਿਆਂ ਨੇ ਕੰਮ ਕੀਤੇ ਆ, ਆ 2 ਸਾਲਾਂ 'ਚ ਕੋਈ ਕੰਮ ਹੋਇਆ ਹੈ ਬਦਲਾਅ ਵਾਲਾ?
ਬਾਦਲ ਨੇ, ਬਾਦਲ ਸਾਹਿਬ ਨੇ ਕਰਿਆ ਕੰਮ ਪਹਿਲਾਂ। ਹਾਂ, ਤੇ ਯਾਰ ਪਾਈਪਾਂ ਪੂਪਾਂ ਤਾਂ ਪਾਈਆਂ ਇਹਨਾਂ ਨੇ ਕੁੜੀਆਂ ਵਾਲੇ ਨੇ।
ਝਾੜੂ ਦੀਆਂ?
ਹਾਂ, ਇਹਦੇ ਪਾਈਪਾਂ ਪਾਈਆਂ ਖੇਤਾਂ 'ਚ। ਕਿੱਧਰੋਂ ਸਵਾਰ ਕੇ ਆਪਣੇ ਦੇ ਫੁੱਟ ਉਹ ਕੈਮਰੇ।
ਤਾਂ ਬਿਲਕੁਲ ਬਾਈ ਨਾਲ ਵੀ ਗੱਲ ਕਰਦੇ ਆ, ਕੀ ਕਹਿਣਾ ਬਾਈ ਦਾ। ਤਾਂ ਬਾਈ ਆਇਆ ਹੁਣੇ। ਬਾਈ, ਕਿਹੜੀ ਪਾਰਟੀ ਦਾ ਰੁਝਾਨ ਜ਼ਿਆਦਾ ਲੱਗਦਾ ਹੈ?
ਆਮ ਪਾਰਟੀ ਦਾ ਹੀ ਹੈ ਯਾਰ।
ਆਮ ਪਾਰਟੀ ਨੇ ਕੀ ਕੰਮ ਕਰਤਾ?
ਯਾਰ ਕਰੀ ਜਾਂਦੇ ਆ ਸਾਰੇ ਯਾਰ ਬਾਈ, ਹੁਣ ਕੀ ਕਹਿ ਸਕਦੇ ਆ ਯਾਰ, ਅਸੀਂ ਤਾਂ ਜ਼ਿਮੀਂਦਾਰ ਬੰਦੇ, ਸਾਨੂੰ ਤਾਂ ਕੋਈ ਪਤਾ ਨਹੀਂ ਹੁੰਦਾ, ਨਾ ਹੀ ਕਦੇ ਗੌਰ ਕਰਿਆ ਆਪਾਂ।
ਲੈਟ ਲੂਟ ਮਿਲ ਗਈ?
ਹੈ?
ਲੈਟ ਲੂਟ ਮਿਲੀ ਹੈ?
ਆਉਂਦੀ ਹੈ ਫੁੱਲ ਜਮਾਂ।
ਕਹਿੰਦੇ ਪਿੰਡ ਦੇ ਵਿੱਚ ਇਹੋ ਜਿਹੇ ਘਰ ਵੀ ਦੇਖੇ ਜਿਨ੍ਹਾਂ ਦੇ ਬਿਜਲੀ ਦੇ ਬਿੱਲ ਵਾਹਵਾ ਆਏ ਹੋਏ ਆ।
ਆਏ ਹੋਏ ਆ, ਹਾਂ।
ਕੀ ਲੱਗਦਾ ਹੈ, ਉਹ ਭਗਵੰਤ ਮਾਨ ਵੱਡੇ ਦਾਅਵੇ ਕਰਦਾ ਹੈ ਕਿ ਇਹ ਬਿਜਲੀ ਦੇ ਬਿੱਲ ਨਹੀਂ ਆਉਂਦੇ, ਤਾਂ ਉਹ ਵੀ ਬਿੱਲ ਵੀ ਆ ਗਏ। ਕੀ ਲੱਗਦਾ, ਸਰਕਾਰ ਚੰਗੀ ਹੈ?
ਵੇਖੋ ਕੀ ਹੈ, ਮਾਫ ਵੀ ਕਰ ਸਕਦਾ ਹੈ। ਹਾਂ।
ਤੁਸੀਂ ਕਿਹੜੀ ਸਰਕਾਰ ਚੁਣੋਗੇ?
ਅਸੀਂ ਤਾਂ ਪਹਿਲਾਂ ਅਸੀਂ ਤਾਂ ਅਕਾਲੀਆਂ ਕੰਨੀ ਹੈ। ਹਾਂ।
ਤੇ ਸਰਕਾਰ ਖੁੱਡੀਆਂ ਨੂੰ ਚੰਗੀ ਹੈ ਜਾਂ ਹਰਸਿਮਰਤ ਕੌਰ ਵਧੀਆ ਲੱਗੂ?
ਨਹੀਂ, ਉਹੀ 10 ਸਾਲ ਪਹਿਲਾਂ ਵਾਲੇ ਚੰਗੇ ਸੀਗੇ।
ਇਹਨਾਂ ਨੇ ਚੀਕੜਾ।
ਹਾਂ, ਹੁਣ ਬਿਜਲੀ ਫੁੱਲ ਆਉਂਦੀ ਹੈ ਜਮਾਂ।
ਤਾਂ ਆਓ ਪਿੰਡ ਦੇ ਲੋਕਾਂ ਨਾਲ ਹੋਰ ਗੱਲਬਾਤ ਕਰਾਂਗੇ। ਕਿਹੜੀ ਪਾਰਟੀ, ਕੀ ਲੱਗਦਾ ਬਾਪੂ, ਰੁਝਾਨ ਕਿਹਦਾ ਪਿੰਡ 'ਚ?
ਜਾਣ ਤਾਂ ਆਮ ਪਾਰਟੀ ਦੇ।
ਆਮ ਪਾਰਟੀ।
ਹਾਂ।
ਅੱਛਾ, ਕਹਿੰਦੇ ਬਾਦਲਾਂ ਨੇ ਕੰਮ ਵਾਹਵਾ ਕੀਤਾ।
ਪਹਿਲਾਂ ਤਾਂ ਕਰਿਆ ਕੰਮ।
ਹੈਂ?
ਪੰਜੇ ਰਾਤ।
ਹੁਣ ਕੀ ਲੱਗਦਾ ਇਸ ਵਾਰ?
ਹੁਣ ਆਮ ਪਾਰਟੀ ਦੇ ਹੀ ਹੋਣ।
ਦੇ ਲੋਕਾਂ ਨਾਲ, ਮੇਰੇ ਨਾਲ ਮਾਤਾਵਾਂ ਭੈਣਾਂ ਨੇ, ਤਾਂ ਉਹਨਾਂ ਨਾਲ ਜਾਣਦੇ ਆ ਕਿ ਮਾਨ ਸਰਕਾਰ ਵੱਲੋਂ ਕਿਹਾ ਗਿਆ ਸੀਗਾ ਕਿ ਅਸੀਂ ਔਰਤਾਂ ਦੇ ਸਨਮਾਨ ਲਈ 1000 ਰੁਪਇਆ ਪ੍ਰਤੀ ਮਹੀਨਾ ਉਹਨਾਂ ਦੇ ਖਾਤੇ ਵਿੱਚ ਪਾਵਾਂਗੇ, ਤਾਂ 1000 ਰੁਪਇਆ ਆਇਆ ਬੀਬੀ?
ਨਹੀਂ ਆਇਆ, ਨਹੀਂ ਆਇਆ।
ਨਹੀਂ ਆਇਆ?
ਨਹੀਂ।
ਉਹ ਤਾਂ ਵੱਡੇ ਨਹੀਂ ਆਇਆ?
ਨਹੀਂ ਆਏ। ਨਹੀਂ।
ਸਰਕਾਰ ਨੇ ਝੂਠਾ
ਝੂਠੇ ਹੀ ਪਤਾ ਹੀ ਹੈ, ਮਿੱਠੀਆਂ ਗੋਲੀਆਂ ਦੇ ਕੇ ਵੋਟਾਂ ਲੈਣੀਆਂ ਲੈ ਲੈਣਗੇ।
ਵੋਟਾਂ ਤਾਂ ਫੇਰ ਆ ਗਈਆਂ ਹੁਣ।
ਤੇ ਫਿਰ ਹੁਣ ਲੈ ਲੈਣਗੇ ਬਸ।
ਕੱਲ ਕਿਹੜੀਆਂ ਸੁਣਾ ਕੇ ਗਿਆ ਭਗਵੰਤ ਮਾਨ ਬਾਦਲ ਪਿੰਡ ਦੇ ਵਿੱਚ ਆ ਕੇ ਕਿ ਤੁਹਾਡੇ ਪਿੰਡ 2 ਸਾਲਾਂ 'ਚ ਕੰਮ ਹੋਇਆ?
ਹੋਇਆ ਕੰਮ 2 ਸਾਲ? ਕੀ ਹੋਇਆ? ਕੁਛ ਕੋਈ ਕੰਮ ਨਹੀਂ ਹੋਇਆ। ਨਹੀਂ ਨਾ ਕੋਈ।
ਤੁਹਾਡੇ ਖਾਤੇ 1000 ਰੁਪਇਆ ਆਇਆ?
ਨਹੀਂ ਆਇਆ।
ਨਹੀਂ ਆਇਆ। ਕੀ ਲੱਗਦਾ, ਸਰਕਾਰ ਸਹੀ ਹੈ ਇਹ ਜਿਹੜੀ 2 ਸਾਲਾਂ 'ਚ ਆਈ?
ਸਾਨੂੰ ਤਾਂ ਲੱਗਦੀ ਨੀ ਝਾੜੂ ਵਾਲੀ।
ਕਹਿੰਦੇ ਝਾੜੂ ਦਾ ਤਿੱਲਾ ਤਿੱਲਾ ਖਿਲਾਰਤਾ ਹੈ।
ਹੂੰ, ਖਿਲਾਰਤਾ, ਸਹੀ ਗੱਲ।
ਬਦਲਾਵ ਆਇਆ ਕੋਈ?
ਨਹੀਂ ਆਇਆ।
ਜਦੋਂ ਦੀ ਝਾੜੂ ਦੀ ਕਾਂਗਰਸ।
ਕੁਛ ਨਹੀਂ ਮਿਲਿਆ ਬੱਚਿਆਂ ਨੂੰ, ਕੁਛ ਨਹੀਂ ਮਿਲਿਆ, ਨਾ ਕੋਈ ਸਕੂਲ ਵਾਲਿਆਂ ਨੂੰ, ਨਾ ਕੋਈ ਬੀਬੀਆਂ ਭੈਣਾਂ ਨੂੰ। ਕਹਿੰਦੇ ਰਸੋਈ ਖਰਚਾ ਆ ਗਿਆ, ਕੋਈ ਕਹਿੰਦਾ ਤੁਹਾਡੇ ਖਾਤਿਆਂ 'ਚ 2-2 ਹਜ਼ਾਰ ਪਾਵਾਂਗੇ, ਕੁਛ ਨਹੀਂ ਆਇਆ ਜੀ।
ਭਾਈ, ਬਦਲਾਵ ਆਇਆ 2 ਸਾਲ?
ਕਿਵੇਂ ਵੀ ਕਾਹਦਾ, ਮੋਦੀ ਬਾਰੇ ਤਾਂ ਪੁੱਛਦੇ ਆ?
ਪੰਜਾਬ ਸਰਕਾਰ ਦਾ ਬਦਲਾਵ ਆਇਆ ਭਗਵੰਤ ਮਾਨ?
ਭਗਵੰਤ ਮਾਨ ਨੇ ਵੀ ਤੁਹਾਨੂੰ ਕੁਛ ਦਿੱਤਾ?
ਸਾਨੂੰ ਤਾਂ ਜੀ ਕੁਛ ਨਹੀਂ ਦਿੱਤਾ ਜੀ, ਐਵੇਂ ਕਹਿ ਦਈਏ ਕੁਛ ਨਹੀਂ ਦਿੱਤਾ ਆਪਾਂ ਨੂੰ ਤਾਂ ਜੀ ਭਗਵੰਤ ਮਾਨ ਨੇ।
ਕੀ ਲੱਗਦਾ ਹੈ, ਕਿਹੜੀ ਸਰਕਾਰ ਚੰਗੀ ਹੈ ਜਾਂ ਕਿਹੜਾ ਕੈਂਡੀਡੇਟ ਚੰਗਾ?
ਸਾਨੂੰ ਤਾਂ
ਬਿਜਲੀ ਤੇ ਉਹ ਫਰੀ ਦਾ ਮਿਲ ਜਾਂਦਾ ਸੀ ਪਾਣੀ।
ਉਹਦੇ ਨਾਲ ਤਾਂ ਫਿਰ ਹਜੇ ਤਾਂ ਫਿਰ ਉਹਦੇ ਨਾਲ ਤਾਂ ਬਾਦਲ ਸਰਕਾਰ ਦੇ ਚੰਗਾ ਸੀ, ਉਹਨਾਂ ਕੁਛ ਨਾ ਕੁਛ ਤਾਂ ਸੁਧਾਰ ਸੀਗਾ ਜੀ। ਇਹਦੇ ਨਾਲ ਤਾਂ ਕੁਛ ਹੀ ਨਹੀਂ ਸਾਨੂੰ ਦਿੱਤਾ ਇਹਨਾਂ ਨੇ, ਤਾਂ ਕੁਛ ਨਹੀਂ ਦਿੱਤਾ।
ਤੁਹਾਨੂੰ
ਤਾਂ ਬਿਲਕੁਲ।
ਗੁੱਡੀਆ ਦੀ ਮੇਰੀ ਦੀ ਸ਼ਾਦੀ ਹੋਈ ਸੀ ਗੁੱਡੀਆ ਦੀ ਮੇਰੇ ਦੀ ਸ਼ਾਦੀ ਕਰੀ ਸੀਗੀ ਮੈਂ, ਤੇ ਸਗਨ ਸਕੀਮ ਵੀ ਨਹੀਂ ਮੈਨੂੰ ਮਿਲੀ। ਹਾਂ।
ਕਦੋਂ ਕੀਤੀ ਹੈ?
ਅੱਜ ਤੱਕ 2 ਸਾਲ ਹੋ ਗਏ ਗੁੱਡੀਆ ਦੇ ਵਿਆਹ ਨੂੰ, ਤੇ ਦਿੱਤੇ ਹੀ ਨਹੀਂ ਮੈਨੂੰ ਤਾਂ ਸ਼ਗਨ।
ਭਗਵੰਤ ਮਾਨ ਨੇ ਸਕੀਮਾਂ ਬੰਦ ਕਰ
ਹਾਂ, ਤੇ ਦਿੱਤੇ ਨਹੀਂ ਸਕੀਮ ਕੁਛ ਵੀ।
ਹੋਰ ਵੀ ਮਾਤਾਵਾਂ ਭੈਣਾਂ ਤੇ ਪਿੰਡ ਦੇ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਕਿ ਉਹਨਾਂ ਦਾ ਕਹਿਣਾ ਹੈ ਕਿ ਕੋਈ 1000 ਰੁਪਏ ਦਾ ਜਿਹੜਾ ਝੂਠਾ ਦਾਅਵਾ ਸੀ ਮਾਨ ਸਰਕਾਰ ਦਾ, ਹਲੇ ਤੱਕ ਖਾਤੇ ਦੇ ਵਿੱਚ ਨਹੀਂ ਆਇਆ ਹੈ।
ਸਾਰੀਆਂ ਸਰਕਾਰਾਂ ਚੰਗੀਆਂ।
ਬਾਪੂ ਜੀ, ਕਿਹੜੀ ਸਰਕਾਰ ਚੰਗੀ ਹੈ?
ਹਾਂ, ਮੋਦੀ ਜੀ, ਮੋਦੀ।
ਮੋਦੀ ਨੇ ਕੀ ਕੰਮ ਕਰ
ਆ ਮੋਦੀ, ਸਾਰੇ ਮੋਦੀ ਕਰਦਾ, ਸਾਨੂੰ ਖਾਣ ਨੂੰ ਕਣਕ ਦਿੰਦਾ। ਇਹਨਾਂ ਨੇ ਕੀ ਕਰਤਾ? ਇਹਨਾਂ ਤੋਂ ਜਿਹੜੀ ਦਿੱਤੀ 2 ਰੁਪਈਆਂ ਵਾਲੀ ਉਹ ਵੀ ਕੱਟਤੀ। ਇਹ ਕੀ ਦਿੰਦੇ ਸਾਨੂੰ?
ਉਹ ਤਾਂ ਬਾਦਲ ਦੀ ਦੇਣ ਸੀ, ਪਰ ਭਗਵੰਤ ਮਾਨ ਨੇ ਸਾਰੇ ਬੰਦ ਕਰ
ਹਾਂ, ਬਸ ਫਿਰ ਇਹਨਾਂ ਨੇ ਫਿਰ ਆਪਾਂ ਨੂੰ ਕੀ ਦਿੱਤਾ?
ਕਿਹੜੀ ਸਰਕਾਰ ਚੁਣੋਗੇ?
ਹਾਂ, ਅਕਾਲੀ ਦਲ।
ਅਸੀਂ ਦੋਨੇ ਅਕਾਲੀ ਦਲ। ਹਾਂਜੀ।
ਕਿਹੜੀ ਸਰਕਾਰ ਦੇਖੋ?
ਅਕਾਲੀ ਦਲ।
ਕਿਉਂ, ਅਕਾਲੀ ਦਲ 'ਚ ਕੀ ਕਰਦਾ?
ਜਦੋਂ ਹਾਂ ਹੀ ਅਕਾਲੀ 100 ਸਾਲ ਤੋਂ ਤੇ ਰਵਾਂਗੇ ਵੀ ਉੱਥੇ ਹੀ।
ਇਹਨੂੰ ਕੀ ਕੀ ਦੱਸੀਏ? ਸਾਨੂੰ ਕਨੌਲੀਆਂ ਸਾਨੂੰ ਦਿੱਤੀਆਂ, ਰੋਡ ਸਾਨੂੰ ਦਿੱਤੇ। ਹਾਂ।
ਬਾਪੂ, ਕਿਹੜੀ ਸਰਕਾਰ ਚੰਗੀ ਲੱਗਦੀ?
ਸਰਕਾਰ ਭਾਈ ਸਾਡੇ ਭਾਈ ਤਾਂ ਕੋਈ ਵੀ ਨਹੀਂ ਚੰਗੀ, ਸਭ ਮਾੜੀ ਹੈ।
ਕਿਵੇਂ?
ਔਰ ਨਾ ਕਿਸੇ ਨੂੰ ਦੇਣਾ ਨਾ ਲੈਣਾ, ਸੋ ਗਰੀਬਾਂ ਤੋਂ ਕੋਈ ਦਿੰਦਾ ਨਹੀਂ ਕੁਛ।
ਭਗਵੰਤ ਮਾਨ ਕਹਿੰਦਾ ਮੈਂ ਤਾਂ ਘਰੇ ਡਿਪੂਆਂ ਤੇ ਪਹੁੰਚਣ ਲਾਤੀ ਕਣਕ।
ਕੋਈ ਪਹੁੰਚਣ ਲਾਇਆ ਉਹਨੂੰ ਦੱਸ ਦੋ, ਦੂਜੇ ਕਾਰਡਾਂ ਕਣਕ ਜਿਹੜੀ ਆਉਂਦੀ ਬੰਦ ਕਰ ਰਹੀ ਹੈ। ਉਹ ਜਿਹੜੀ ਉਹ ਆਉਂਦੀ ਹੈ ਦੂਜੀ, ਉਹ 5 ਕਿਲੋ ਜੀ ਜੀ ਦੀ ਮੁਕਤੀ, ਉਹ ਆਉਂਦੀ ਇਕੱਲੀ, ਤੇ ਉਹ ਸਲਾਹ ਨਹੀਂ ਦੇ ਦਿੰਦੇ, ਨਹੀਂ ਤਾਂ ਉਹ ਵੀ ਕੋਈ ਐਡਾ ਪੱਕਾ ਨਹੀਂ, 6-6 ਮਹੀਨੇ ਟਪਾ ਦਿੰਦੇ ਆ। ਆ ਸੋਰੇ ਇਹਨਾਂ ਦਾ ਭਰਾਵਾ ਇਹੋ ਜਿਹੇ ਕੰਮ ਆ ਸਾਰਿਆਂ ਦੇ, ਕੋਈ ਚੰਗਾ ਨਹੀਂ ਇਹਨਾਂ ਚੋਂ।
ਪਰਸੋਂ ਨਾ ਭਗਵੰਤ ਮਾਨ ਪਿੰਡ ਬਾਦਲ ਆਇਆ ਸੀ, ਉੱਥੇ ਕਿੱਕਲੀਆਂ ਹੀ ਸੁਣਾਉਂਦਾ ਰਿਹਾ ਤੇ ਕਹੇ ਤਾਂ ਬਾਦਲਾਂ ਦੇ ਜਿਹੜਾ ਘਰ ਹੈਗਾ ਉੱਥੇ ਕੋਠੀ ਹੈ, ਕਹੇ ਤਾਂ ਉਹਦੇ ਤੇ ਨਿਸ਼ਾਨਾ ਮਾਰੇ, ਕਹਦੇ ਹੋਰ ਪਾਸੇ ਲੱਛਣ ਹੀ ਕਰੀ ਗਿਆ, ਕਹਿੰਦੇ ਕਹੇ।
ਹਾਂ, ਐਵੇਂ ਹੀ ਲੱਛਣ ਹੀ ਕਰਦਾ ਉਹ। ਉਹ ਤਾਂ ਲੱਛਣ ਤੋਂ ਮੇਰਾ ਕੰਮ ਹੀ ਨਹੀਂ ਹੁੰਦਾ, ਬਸ ਆਹ ਕਮੇਟੀਆਂ ਕਰਦੀਆਂ, ਉਹ ਕਰਦਾ ਬਸ। ਤੇ ਜੇ ਚੱਜ ਦਾ ਕੰਮ ਕਰੇ ਵਧੀਆ, ਸਾਰੇ ਆਖਣ ਵੀ ਭਾਈ ਠੀਕ ਕਰਦਾ।
ਲੱਛਣਾਂ ਨਾਲ ਵੋਟਾਂ ਮਿਲਦੀਆਂ?
ਨਾ ਬਈ ਨਾ।
ਪਾਉਂਗੇ ਲੱਛਣ ਦੇ ਕੇ ਵੋਟ?
ਨਾ ਬਈ, 2500 ਕਰੂੰਗਾ, ਅੱਜ 2500 ਕਰੀ ਖੜਾ, ਉਹ ਵੀ ਕਦੇ ਆਉਂਦੀ ਕਈਆਂ ਤਾਂ ਕਟਾਈ ਦਿੱਤੀ ਵਿਚਾਰਿਆਂ ਦੀ ਪੁਲਿਸ ਨੂੰ। ਹੂੰ ਕੋਈ ਹਾਲ ਨਹੀਂ ਬਾਈ ਭਰਾਵਾ ਗਰੀਬਾਂ ਦਾ ਤਾਂ।
ਤੁਸੀਂ ਕਿਹੜੀ ਪਾਰਟੀ ਦੇਖਦੇ ਹੋ?
ਅਸੀਂ ਤਾਂ ਬਾਦਲ ਪਾਰਟੀ ਦੇ ਹਾਂ।
ਬਾਦਲ ਦੇਖਦੇ ਹੋ? ਬਾਦਲ ਕਿਉਂ ਦੇਖਦੇ ਹੋ?
ਹਾਂ, ਕੁਛ ਨਹੀਂ ਮਿਲਿਆ ਭਾਈ ਸਾਨੂੰ ਤਾਂ ਗਰੀਬਾਂ ਨੂੰ ਜੀ।
ਬਾਦਲ ਨੇ ਕੀ ਦਿੱਤਾ?
ਕੁਛ ਨਹੀਂ ਦਿੱਤਾ ਜੀ। ਬੈਠੇ ਆ, ਕੰਮ ਦਿਹਾੜੀ ਕਰਦੇ ਆ, ਰੋਟੀ ਖਾਂਦੇ ਆ ਉਂਗਲਾਂ 'ਚ।
ਉਂਗਲਾਂ ਚਟਾ ਜਾਂਦੇ ਗੱਲੀਆਂ, ਉਂਗਲਾਂ ਨਾਲ ਕੀ ਬਣਦਾ? ਹਾਂ, ਜਦੋਂ ਕੰਮ ਨਿਕਲ ਜਾਂਦਾ ਫਿਰ ਛਿੱਤਰ ਮਾਰਨ ਨੂੰ ਪੈਂਦੇ ਆ। ਜੇ ਜਾ ਵੀ ਵੜੀਏ ਨਾ ਕਾ ਕੰਮ ਆਏ ਆ, ਉਹ ਛਿੱਤਰ ਮਾਰਨ ਨੂੰ ਪੈ ਜਾਂਦੇ।
ਤਾਂ ਮੁੰਡਿਆਂ ਕੋਲੋਂ ਵੀ ਜਾਣਦੇ ਆ ਕਿ ਇਹਨਾਂ ਨੂੰ ਕੋਈ ਸਟੇਡੀਅਮ ਸਟੂਡੀਅਮ ਮਿਲਿਆ ਕਿ ਨਹੀਂ ਮਿਲਿਆ। ਮੇਰੇ ਕੋਲ ਸਟੇਡੀਅਮ ਬਣਿਆ ਹੋਇਆ ਮਿੱਡੂ ਖੇੜੇ?
ਸਟੇਡੀਅਮ ਦਾ ਇੱਥੇ ਕੋਈ ਨਹੀਂ।
ਖੇਡਦੇ ਕਿੱਥੇ ਹੋ?
ਕਿਤੇ ਨਹੀਂ।
ਖੇਡਾਂ ਵਾਲੀ ਪਿੰਡ ਦੇ ਮੁੰਡੇ।
ਕਿਤੇ ਵੀ ਨਹੀਂ ਗਾ, ਕੁਛ ਨਹੀਂ ਗਾ, ਜਿੰਮ ਹੀ ਹੈ ਇਕੱਲੀ।
ਉਹ ਕਿਹਨੇ ਦਿੱਤੀ ਸੀ?
ਮੈਨੂੰ ਤਾਂ ਨਹੀਂ ਪਤਾ ਯਾਰ।
ਕਿੰਨੇ ਸਾਲ ਪਹਿਲਾਂ?
ਹੈ ਬਾਦਲਾਂ ਹੋ ਗਏ 3-4 ਸਾਲ ਹੋ ਗਏ।
ਉਦੋਂ ਦੀ ਹੈ। ਚਲੋ, ਜਿਵੇਂ ਦਿੱਤੀ ਸੀ, ਕਹਿੰਦੇ ਵਾਹਵਾ ਪੁਰਾਣੀ ਹੈ। ਬਾਈ, ਕਿਹੜੀ ਪਾਰਟੀ ਦੇਖਣੀ ਪਸੰਦ ਕਰੋਗੇ?
ਪਾਰਟੀ ਦਾ ਬਾਈ ਜੀ ਸਾਨੂੰ ਤਾਂ ਕੋਈ ਨਹੀਂ ਪਸੰਦ ਜੀ।
ਕਿਉਂ?
ਉਹ ਕੋਈ ਕੰਮ ਹੀ ਨਹੀਂ ਕਰਦੇ ਜੀ। ਕਾਰਨ ਕੀ ਹੈ, ਨਾ ਤਾਂ ਪੜ੍ਹਾਈ ਦਾ ਕੋਈ ਸਿਸਟਮ ਬੱਚਿਆਂ ਦਾ ਸਹੀ।
ਤਾਂ ਕਹਿੰਦੇ ਸਿੱਖਿਆ ਲੈ ਕੇ ਆਂਦੀ ਅਸੀਂ, ਸਿਹਤ ਸਹੂਲਤਾਂ ਲੈ ਕੇ ਆਂਦੀ।
ਸਿਹਤ ਸਹੂਲਤਾਂ ਮੈਨੂੰ ਤਾਂ ਦੀਂਦੀਆਂ ਨਹੀਂ ਕੋਈ। ਪਤਾ ਕੀ ਹੈ, 5 ਸਾਲਾਂ ਬਾਅਦ ਆਉਂਦੇ ਆ ਜੀ ਇਹ, ਉਹਨਾਂ ਚਿਰ ਕਿਸੇ ਦਾ ਹਾਲ ਚਾਲ ਕੋਈ ਨਹੀਂ ਪੁੱਛਦਾ। ਠੀਕ ਹੈ ਜੀ, ਬਸ ਆਪਾਂ ਤਾਂ ਇੰਨਾ ਹੀ ਕਹਿਣਾ ਚਾਹੁੰਦੇ ਜੀ।
ਕੀ ਲੱਗਦਾ ਹੈ, ਐਤਕੀ ਰੁਝਾਨ ਕਿੰਦਾ ਵੱਧ ਲੱਗਦਾ ਪਿੰਡ?
ਰੁਝਾਨ ਤਾਂ ਜੀ ਅਕਾਲੀਆਂ ਦਾ ਲੱਗਦਾ ਮੇਰੇ ਹਿਸਾਬ ਨਾਲ ਜੀ। ਹਾਂ।
ਤੇ ਅਕਾਲੀਆਂ ਨੇ ਕੰਮ ਕੀਤੇ ਆ ਪਿੰਡ 'ਚ?
ਕੰਮ ਤਾਂ ਬਥੇਰੇ ਕੀਤੇ ਜੀ ਉਹਨਾਂ ਨੇ, ਕੰਮ ਤਾਂ ਬਹੁਤ ਕੀਤਾ ਹੈ। ਸਾਡਾ ਪਿੰਡ ਸਾਰਾ ਉਹਨਾਂ ਨੇ ਆਰਸੀਸੀ ਪਾਈ ਹੈ, ਪਿੰਡ 'ਚ ਪਾਈ ਹੈ, ਵਧੀਆ ਕੰਮ ਕੀਤਾ।
ਫਿਰ ਲੋਕਾਂ ਨੇ ਨਕਾਰਿਆ ਕਿਉਂ ਸੀ ਇਹਨਾਂ ਨੂੰ?
ਕਾਰਨ ਕੀ ਨਾ, ਇਹ ਜਿਹੜੇ ਇਹਨਾਂ ਦੇ ਮੇਨ ਬੰਦੇ ਆ ਨਾ, ਜਿਹੜੇ ਛੱਡੇ ਆ, ਉਹਨਾਂ ਨੇ ਅਸਲ ਕੰਮ ਨਹੀਂ ਸਹੀ ਹੋਣ ਤੇ। ਬਾਦਲ ਨੂੰ ਅਸੀਂ ਮਾੜਾ ਨਹੀਂ ਕਹਿੰਦੇ, ਬਾਦਲ ਨੇ ਬਥੇਰਾ ਹਾਂ।
ਬਾਦਲ ਦੇ ਉੱਪਰਲੇ ਮਾੜੇ।
ਬਾਦਲ ਕੀ ਮਿਹਰਬਾਨੀ ਹੈ ਇਹ।
ਤਾਂ ਬਾਈ, ਭਗਵੰਤ ਮਾਨ ਪਰਸੋਂ ਪਿੰਡ ਬਾਦਲ ਆਏ ਸੀਗੇ, ਕੀ ਲੱਗਦਾ ਹੈ, ਤੇ ਕਿੱਕਲੀਆਂ ਨਾਲ ਵੋਟਾਂ ਮਿਲ ਜਾਂਦੀਆਂ?
ਨਹੀਂ ਮਿਲਦੀਆਂ।
ਪਹਿਲਾਂ ਕਿੱਕਲੀਆਂ ਵੇਖ ਕੇ ਲੋਕਾਂ ਨੇ ਪਾਤੀਆਂ?
ਕੋਈ ਨਹੀਂ ਬੰਦਾ। ਪਹਿਲਾਂ ਤਾਂ ਲੋਕਾਂ ਭੁਲੇਖੇ ਸੀਗਾ ਵੀ ਬਦਲਾਵ ਆਊ, ਬਦਲਾਵ ਆਊਗਾ।
ਇਹ ਸੀ ਪਿੰਡ ਮਿੱਡੂ ਖੇੜੇ ਦੀ ਕਹਾਣੀ, ਜਿੱਥੇ ਲੋਕਾਂ ਨੇ ਕਾਂਗਰਸੀਏ ਅਤੇ ਆਮ ਆਦਮੀ ਪਾਰਟੀ ਦੇ ਲੋਕਾਂ ਤੇ ਜੋ ਅਸੀਂ ਗੱਲ ਕੀਤੀ ਤਾਂ ਉਹਨਾਂ ਨੇ ਸਾਫ਼ ਮਨਾ ਕਰ ਦਿੱਤਾ ਕਿ ਅਸੀਂ ਇਹਨਾਂ ਪਾਰਟੀਆਂ ਤੇ ਵਿਸ਼ਵਾਸ ਨਹੀਂ ਕਰਦੇ। ਇਹ ਸੀ ਮਿੱਡੂ ਖੇੜੇ ਦੀ ਕਹਾਣੀ। ਮਿੱਡੂ ਖੇੜਾ ਪਿੰਡ ਜੋ ਲੰਬੀ ਹਲਕੇ ਦੇ ਵਿੱਚ ਪੈਂਦਾ, ਤਾਂ ਇੱਥੇ ਜਿਹੜਾ ਮਿੱਡੂ ਖੇੜੇ ਦਾ ਰੁਝਾਨ ਹੈ ਉਹ ਸ਼੍ਰੋਮਣੀ ਅਕਾਲੀ ਦਲ ਵੱਲ ਹੈ। ਤਮਾਮ ਤਸਵੀਰਾਂ ਸੀ ਥੋੜੀ ਸਕਰੀਨ ਦੇ ਉੱਤੇ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ ਸੀ, ਤਾਂ ਉਹਨਾਂ ਦੇ ਲੋਕਾਂ ਦਾ ਕੀ ਕਹਿਣਾ ਸੀ ਕਿ ਇਸੋਂ ਜਿਹੜੀ ਬਾਦਲ ਸ਼੍ਰੋਮਣੀ ਦਲ ਅਕਾਲੀ ਨੇ ਜਿਹੜਾ ਕੰਮ ਕੀਤਾ ਹੈ, ਉਹ ਕਿਸੇ ਸਰਕਾਰ ਨੇ ਨਹੀਂ ਕੀਤਾ। ਬਣੇ ਰਹੋ Punjab Haryana live ਨਾਲ। ਧੰਨਵਾਦ।